Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਬਸਰਾਵਾਂ ਦੇ ਬਾਜ਼ੀਗਰ ਡੇਰੇ ਵੱਲੋਂ ਪ੍ਰਧਾਨ ਬਲਵਿੰਦਰ ਸਿੰਘ ਦੀ ਰਹਿਨੁਮਾਈ ਹੇਠ ਪਿੰਡ ਵਾਸੀਆਂ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਗੱਲਬਾਤ ਕਰਦਿਆਂ ਪ੍ਰਧਾਨ ਬਲਵਿੰਦਰ ਸਿੰਘ, ਮਾਸਟਰ ਦਿਲਬਾਗ ਸਿੰਘ, ਨਿਸ਼ਾਨ ਸਿੰਘ ਬਾਜਵਾ, ਹਰਜੀਤ ਸਿੰਘ ਪਿੰਡ ਪਾਬੜੀ, ਬਾਬਾ ਨਰਿੰਦਰ ਸਿੰਘ ਪਾਮੜੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਬਸਰਾਵਾਂ ਦੇ ਬਾਜੀਗਰ ਡੇਰੇ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਛਬੀਲ ਲਗਾਈ ਗਈ ਹੈ। ਇਹ ਛਬੀਲ ਪਿੰਡ ਵਾਸੀਆਂ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਲਗਾਈ ਗਈ ਹੈ। ਨਾਲ ਹੀ ਉਹਨਾਂ ਨੌਜਵਾਨਾਂ ਨੂੰ ਕਿਹਾ ਕਿ ਉਹ ਨਸ਼ੇ ਤੋਂ ਦੂਰ ਰਹਿਣ ਅਤੇ ਖੇਡਾਂ ਵੱਲ ਪ੍ਰੇਰਿਤ ਹੋਣ। ਇਸ ਮੌਕੇ ਪ੍ਰਧਾਨ ਬਲਵਿੰਦਰ ਸਿੰਘ, ਬੰਟੀ, ਧੋਨੀ, ਰਜਿੰਦਰ ਸਿੰਘ, ਕੁਲਦੀਪ ਸਿੰਘ, ਨਰੇਸ਼ ਕੁਮਾਰ, ਕਾਲੂ ਇਟਲੀ, ਮੇਹਰ ਸਿੰਘ, ਦਲਬੀਰ ਸਿੰਘ, ਵਿਜੇ, ਸੁਖਦੇਵ ਸਿੰਘ, ਸਾਬੀ, ਬਾਬਾ ਦੀਪੂ ਜੀ, ਕੁਲਦੀਪ ਸਿੰਘ, ਦਲਬੀਰ ਸਿੰਘ, ਕੁਲਵੰਤ ਸਿੰਘ, ਸੰਤੋਖ ਸਿੰਘ, ਮਿਹਰ ਸਿੰਘ, ਜੱਸਾ ਸਿੰਘ, ਅਮਨ ਅਤੇ ਬਲਦੇਵ ਸਿੰਘ ਵੱਲੋਂ ਸੇਵਾ ਨਿਭਾਈ ਗਈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਬਲਵਿੰਦਰ ਸਿੰਘ, ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਨਗਰ ਦੇ ਸਾਰੇ ਹੀ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਹਰ ਸਾਲ ਦੀ ਤਰ੍ਹਾਂ ਹਰ ਵੇਲੇ ਸੰਗ ਦਾ ਲੰਗਰ ਹੋਏ, ਕੋਈ ਵੀ ਪਹਿਲ ਦੇ ਆਧਾਰ ਤੇ ਸੇਵਾ ਦੇ ਵਿੱਚ ਮੁੱਖ ਹੁੰਦੇ ਹਨ। ਮੈਂ ਸਾਰੇ ਹੀ ਆਪਣੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਸਾਡੇ ਐਨਆਰਆਈ ਵੀਰ ਨੇ, ਬਹੁਤ ਤਗੜਾ ਸਹਿਯੋਗ ਦਿੰਦੇ ਹਨ। ਅਸੀਂ ਹਰ ਵੇਲੇ ਅਰਦਾਸ ਕਰਦੇ ਹਾਂ ਕਿ ਮਾਲਕਾ ਸੱਚੇ ਪਾਤਸ਼ਾਹ ਐਨਆਰਆਈ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖੀਂ ਤੇ ਸਾਡੇ ਨਗਰ ਨੂੰ ਚੜ੍ਹਦੀ ਕਲਾ 'ਚ ਰੱਖੀਂ। ਮੇਰੇ ਭਰਾ ਨੇ ਜਿਸ ਤਰ੍ਹਾਂ ਭੁੱਟੋ ਜੀ, ਰਤਨ ਲਾਲ, ਪ੍ਰਕਾਸ਼ ਚੰਦ, ਛਾਬੀ ਵੀਰ ਹੋਣੀ, ਰੈਂਕਲ ਹੋਣੀ, ਭਜਨ ਲਾਲ, ਸਾਰੇ ਹੀ ਸਾਥੀ, ਸਾਰਿਆਂ ਦਾ ਨਾਂ ਲੈ ਕੇ ਕੱਲੇ ਕੱਲੇ ਦਾ ਕਿਸੇ ਦਾ ਰਹਿ ਜਾਏ ਤੇ ਬਹੁਤ ਮਾੜੀ ਗੱਲ ਹੁੰਦੀ ਹੈ। ਇਸ ਕਰਕੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਸਾਰੇ ਹੀ ਹਰ ਇੱਕ ਲੰਗਰ, ਜਿਸ ਤਰ੍ਹਾਂ ਸੰਗ ਦਾ ਲੰਗਰ ਲੱਗਦਾ ਹੈ, ਗੁਰਪੁਰਬ ਆਉਂਦਾ ਹੈ, ਕੋਈ ਵੀ ਇਤਿਹਾਸ ਲੰਗਰ ਆਉਂਦਾ ਹੈ ਤੇ ਉਹਦੇ ਵਿੱਚ ਸਾਰੇ ਹੀ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਹਨ। ਮੈਂ ਸਾਰਿਆਂ ਦਾ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਸ਼ਾਨ ਸਿੰਘ ਬਾਜਵਾ, ਪਿੰਡ ਬਸਰਾਵਾਂ ਤੋਂ। ਅਸੀਂ ਵੀਰ ਬਲਵਿੰਦਰ ਦੇ ਕੋਈ ਪ੍ਰੋਗਰਾਮ ਹੋਏ ਤੇ ਆਉਂਦੇ ਆ। ਇਹ ਬੜਾ ਵੱਧ ਤੋਂ ਵੱਧ ਉਤਸ਼ਾਹ ਨਾਲ ਕੰਮ ਕਰਦੇ ਆ। ਜੋ ਇਹਨਾਂ ਦੇ ਬੇਟੇ ਨੇ, ਉਹ ਬਾਹਰ ਅਮਰੀਕਾ ਨੇ। ਪਹਿਲਾਂ ਵੀ ਬੜੀ ਸੇਵਾ ਕਰਦੇ ਸੀ, ਹੁਣ ਵੀ ਇਹ ਬੜੀ ਸੇਵਾ ਕਰਦੇ ਆ। ਇਹ ਇੰਨੀ ਕਿਰਪਾ ਇਹਨਾਂ ਤੇ ਵੀ ਹਰ ਬੰਦੇ ਨੂੰ, ਸਭ ਨੂੰ ਮਿਲ ਲੈਂਦੇ ਆ ਤੇ ਆਪਣਾ ਕੰਮ। ਛਬੀਲ ਬਾਰੇ ਜੋ ਇਹਨਾਂ ਦਾ ਪ੍ਰੋਗਰਾਮ ਹੈ, ਬਹੁਤ ਵਧੀਆ।
ਤੇ ਇਹਨੂੰ ਸੱਦਿਆ ਗਿਆ ਇਹਨਾਂ ਨੇ ਵੀ ਛਬੀਲ ਲਾਉਣੀ ਜਾਣਾ। ਬਹੁਤ ਸੰਗਤਾਂ ਦੇ ਸਹਿਯੋਗ ਨਾਲ ਇਹ ਛਬੀਲ ਲਾਈ ਗਈ ਹੈ ਤੇ ਸੇਵਾ ਬਹੁਤ ਮਨ ਭਾਵਨਾ ਨਾਲ ਕਰਦੇ ਆ। ਸੰਗਤ ਵੀ ਇਦਾਂ ਸੀ ਇਹਨਾਂ ਦੀ, ਲੰਗਰ ਬਹੁਤ ਤਕੜਾ ਸੀ। ਤੇ ਇਹਨਾਂ ਦਾ ਆਪਣਾ ਸਹਿਯੋਗ ਹੁੰਦਾ ਹੈ, ਆਪ ਉਹਨਾਂ ਨੂੰ ਫੋਨ ਕਰਦੇ ਆ ਵੀ ਅੱਜ ਇਦਾਂ ਸੇਵਾ ਕਰਨੀ ਤਾਂ ਹੁੰਦੇ ਆ। ਇਹ ਮਤਲਬ ਇਹ ਹਰ ਬੰਦੇ ਨਾਲ ਜੋੜ ਕੇ ਰੱਖਦੇ ਆ ਵੀ ਬਾਹਰ ਵਾਲੇ ਬੰਦੇ ਨਾਲ ਜੁੜਨ, ਉਹਨਾਂ ਦੀ ਵੱਧ ਤੋਂ ਵੱਧ ਸਾਨੂੰ ਨਾਲ ਜੋੜ ਕੇ ਰੱਖਦੇ ਆ ਵੀ ਆਪਣਾ ਕੰਮ ਕਰਨਾ ਕੋਈ ਨਾ ਕੋਈ। ਉਤਸ਼ਾਹ ਹੈਗਾ ਇਹਨਾਂ ਵਿੱਚ, ਇਹਨਾਂ 'ਚ ਕੰਮ ਕਰਨ ਦਾ ਜਜ਼ਬਾ ਹੈਗਾ ਤੇ ਇਸ ਕਰਕੇ ਨਾਲ ਜੋੜ ਕੇ ਆ ਲੰਗਰਾਂ ਦੀਆਂ ਜਾਂ ਕੋਈ ਵੀ ਪ੍ਰੋਗਰਾਮ ਕਰਨ, ਵਧੀਆ ਪ੍ਰੋਗਰਾਮ ਕਰਦੇ ਆ। ਨੌਜਵਾਨ ਇਹਨਾਂ ਦੇ ਡੇਰੇ 'ਚ ਬਹੁਤ ਵਧੀਆ ਮਿਹਨਤੀ ਨੇ, ਬੜੇ ਵਧੀਆ ਨੇ, ਹਰ ਪਿੰਡ ਨਾਲੋਂ ਬਹੁਤ ਵਧੀਆ। ਥੋੜ੍ਹਾ ਜਿਹਾ ਚਲੋ ਬਾਬੇ ਨਾਨਕ ਦੀ ਕਿਰਪਾ, ਨਸ਼ਿਆਂ ਤੋਂ ਥੋੜ੍ਹੇ ਬਚੇ ਇਹਨਾਂ ਦੇ ਤੇ ਸਾਰੇ ਆਪਣਾ ਆਪਣਾ ਕੰਮ ਕਰਦੇ ਆ, ਮਿਹਨਤੀ ਨੇ ਤੇ ਮਿਹਨਤ ਕਰਕੇ ਫਿਰ ਇਹ ਸੰਗਤ ਦਸਵੰਧ ਕੱਢਦੇ, ਆਪਣਾ ਲੰਗਰ ਲਾਉਂਦੇ, ਸੰਗਤ ਤੇ ਨਗਰ ਕੀਰਤਨ ਕੋਈ ਪ੍ਰੋਗਰਾਮ ਹੋਵੇ, ਇਹ ਬਹੁਤ ਵਧੀਆ ਪ੍ਰੋਗਰਾਮ ਕਰਦੇ ਆ।
ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹ ਸੁਝਾਅ ਹੈ ਵੀ ਆਪਣੀ ਮਿਹਨਤ ਕਰੋ, ਪੜ੍ਹੋ, ਆਪਣੀ ਮਿਹਨਤਾਂ ਨਾਲ ਤਰੱਕੀਆਂ ਕਰੋ ਤੇ ਬਾਕੀ ਇਹ ਵੀ ਆਪਣਾ ਦਸਵੰਧ ਕੱਢੋ। ਦਸਵੰਧ ਕੱਢ ਕੇ ਚਲੋ ਜੇ ਸੰਗਤ ਲੰਗਰ ਲਾਉਂਦੇ ਨੇ, ਬਹੁਤ ਵਧੀਆ ਇਹਨਾਂ ਤੇ ਆ ਕਿਰਪਾ ਬਾਬੇ ਨਾਨਕ ਦੀ। ਹਾਂਜੀ, ਵਾਹਿਗੁਰੂ।
ਗੁਰਾਂ ਦੀ ਬੁਲਾਈ ਹੋਈ ਫਤਿਹ ਪਹਿਲਾਂ ਸਭ ਤੋਂ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ, ਪਿੰਡ ਭਾਮੜੀ ਤੋਂ ਜੀ। ਹਾਂਜੀ, ਮੈਂ ਅੱਜ ਵੇਖਿਆ ਜੀ, ਸਾਰੀਆਂ ਸੰਗਤਾਂ ਨੇ ਨਾ ਇਕੱਤਰ ਹੋ ਕੇ, ਜਿਹੜੀ ਸਾਡੀ ਇਹ ਬਸਤੀ ਆ, ਜਿਹੜੀ ਬਸਰਾਵਾਂ ਪਿੰਡ ਵਾਲੀ ਆ, ਤੇ ਇਹਨਾਂ ਦੀ ਨੌਜਵਾਨ ਸਭਾ ਨੇ ਵੀ ਤੇ ਜਿਹੜੇ ਸਾਡੇ NRI ਵੀਰ ਆ, ਜਿਹੜੇ ਇਹਨਾਂ ਦੇ ਬੱਚੇ ਸਾਡੇ ਬਾਹਰ ਆ, ਉਹਨਾਂ ਦੇ ਸਹਿਯੋਗ ਨਾਲ ਜਿਹੜੀ ਆ ਛਬੀਲ ਜਿਹੜੀ ਆ ਵੱਡੇ ਪੱਧਰ ਤੇ ਲੱਗੀ ਅੱਜ। ਤੇ ਚੰਗਾ ਇਹਨਾਂ ਨੇ ਕੰਮ ਕੀਤਾ। ਗੁਰੂ ਅਰਜਨ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਆ, ਉਹਨੂੰ ਸੰਬੰਧ ਰੱਖ ਕੇ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਨੇ ਛਬੀਲ ਦਾ ਜਿਹੜਾ ਮਿੱਠੇ ਪਾਣੀ ਦਾ ਤੇ ਇਹਦਾ ਜੂਸ ਦੇ ਲੰਗਰਾਂ ਦਾ ਜਿਹੜਾ ਅੱਜ ਇਹਨਾਂ ਨੇ ਉਹ ਉਪਰਾਲਾ ਕੀਤਾ ਹੋਇਆ। ਬਿਲਕੁਲ ਜੀ, ਐਵੇਂ ਕਰਨੀ ਚਾਹੀਦੀ ਆ। ਜਿਹੜੇ ਸਾਡੇ ਨੌਜਵਾਨ ਆ, ਜਿਹੜੀ ਸਾਡੀ ਪਨੀਰੀ ਆ, ਜਿਹੜੀ ਛੋਟੀ ਪਨੀਰੀ ਆ, ਉਹਨੂੰ ਵੀ ਸੇਵਾ ਦੀ ਭਾਵਨਾ ਜਿਹੜੀ ਆ ਜਾਗੂਗੀ, ਉਹਨਾਂ ਵਾਸਤੇ ਵੀ ਉਹਦੇ ਨਾਲ ਜਾਗ੍ਰਿਤੀ ਆਊਗੀ ਉਹਨਾਂ ਲਈ ਵੀ। ਤੇ ਜਿਹੜੇ ਛੋਟੇ ਬੱਚੇ ਆ, ਉਹ ਵੀ ਕਹਿਣਗੇ ਵੀ ਜਿੱਦਾਂ ਸਾਡੇ ਤੋਂ ਵੱਡੇ ਪੁਰਖੇ ਕਰਦੇ ਆ ਰਹੇ ਆ, ਉੱਦਾਂ ਅਸੀਂ ਵੀ ਕਰੀਏ। ਤੇ ਜਿਹੜੀ ਸਮਾਜ ਵਾ, ਉਹਦੀ ਜਿਹੜੀ ਆ, ਉਹਦਾ ਉਹ ਸਮਾਜ ਜਿਹੜਾ ਟੌਪ ਕਲਾਸ ਦਾ ਹੋਊਗਾ ਜੀ।
ਮੇਰਾ ਨਾਮ ਦਿਲਬਾਗ ਸਿੰਘ ਬਸਰਾਵਾਂ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਸਤੀ ਬਸਰਾਵਾਂ ਦੇ ਸਮੁੱਚੇ ਲੋਕਾਂ ਵੱਲੋਂ ਬਲਵਿੰਦਰ ਸਿੰਘ ਜੀ ਦੀ ਅਗਵਾਈ ਦੇ ਹੇਠ ਇਹ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਨੇ। ਇਹ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜੀ ਠੰਡੇ ਮਿੱਠੇ ਜਲ ਦੀ ਛਬੀਲ ਨਾਲ ਜਿਹੜੇ ਜੂਸ ਦੇ ਲੰਗਰ ਨੇ ਅੱਜ ਚੱਲਣਗੇ।
ਇਹ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਜਾਂ?
ਹਾਂਜੀ, ਇਹ ਸਮੁੱਚੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ, ਜਿਹਦੀ ਅਗਵਾਈ ਇਹ ਆਪਣੇ ਭੁੱਟੋ ਜੀ, ਬਲਵਿੰਦਰ ਜੀ, ਹੋਰ ਆ ਇਹਨਾਂ ਦੇ ਸਾਥੀ ਕਰ ਰਹੇ ਨੇ ਤੇ ਸਮੁੱਚੇ ਇਹ ਨਗਰ ਬਸਤੀ ਬਸਰਾਵਾਂ ਵੱਲੋਂ ਇਹ ਸੇਵਾਵਾਂ ਚੱਲ ਰਹੀਆਂ। ਨੌਜਵਾਨ ਪੀੜ੍ਹੀ ਨੂੰ ਅਸੀਂ ਇਹ ਸਹਿਯੋਗ ਦੇਣਾ ਚਾਹਾਂਗੇ ਕਿ ਅਸੀਂ ਆਪਣੇ ਇਤਿਹਾਸ ਨਾਲ ਜੁੜੀਏ ਔਰ ਚੰਗੀਆਂ ਆਦਤਾਂ ਅਪਣਾਈਏ, ਜਿਹਦੇ ਨਾਲ ਜਿਹੜਾ ਸਮਾਜ ਹੈ ਉਹ ਵਧੀਆ ਬਣੇ। ਔਰ ਜੋ ਅੱਜ ਅਸੀਂ ਬਖੇੜੇ ਪਏ ਨੇ ਵੱਖ-ਵੱਖ ਤਰ੍ਹਾਂ ਦੇ, ਜਾਂ ਨਸ਼ਾ ਵੱਧ ਰਿਹਾ ਹੈ, ਜ਼ੁਲਮ ਵੱਧ ਰਿਹਾ ਹੈ, ਇਹਦਾ ਮੁੱਖ ਕਾਰਨ ਇਹ ਹੈ ਕਿ ਅਸੀਂ ਗੁਰੂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਤੋਂ, ਉਹਨਾਂ ਦੇ ਜੀਵਨ ਤੋਂ ਜਿਹੜੀ ਸਿੱਖਿਆ ਵਾ, ਉਹਦੇ ਤੇ ਨਹੀਂ ਚੱਲ ਰਹੇ ਤੇ ਅਸੀਂ ਉਹ ਆਪਣੇ ਜਿਹੜੇ ਨੌਜਵਾਨ ਨੇ ਉਹ ਪੈ ਕੇ ਤੇ ਕਈ ਵਾਰੀ ਗਲਤ ਰਸਤੇ ਇਖਤਿਆਰ ਕਰਕੇ ਆਪ ਵੀ ਜ਼ੁਲਮ ਦਾ ਸ਼ਿਕਾਰ ਹੁੰਦੇ ਨੇ ਤੇ ਸਮਾਜ ਵਿੱਚ ਵੀ ਜ਼ੁਲਮ ਹੁੰਦਾ। ਭਾਰਤ ਏਕ, ਧਰਮ ਅਨੇਕ। ਸਾਨੂੰ ਜਿੰਨੇ ਵੀ ਧਰਮ ਨੇ, ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਰ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ ਚਾਹੀਦਾ ਹੈ। ਜਿੰਨੇ ਵੀ ਧਰਮ ਦੇ ਆਗੂ ਨੇ ਜਾਂ ਮੋਹਤਬਰ ਨੇ, ਉਹਨਾਂ ਨੂੰ ਇੱਕ ਦੂਜੇ ਧਰਮ ਵਾਲੇ ਨੂੰ ਲਾਲਚ ਦੇ ਕੇ ਦੂਜੇ ਧਰਮ ਦੇ ਵਿੱਚ ਜਿਹੜਾ ਪਰਿਵਰਤਨ ਕੀਤਾ ਜਾਂਦਾ, ਮਾੜੀ ਗੱਲ ਹੈ। ਇਹ ਪਿਰਤ ਗਲਤ ਪੈ ਰਹੀ ਹੈ, ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਆਪੋ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ ਚਾਹੀਦਾ ਔਰ ਸਾਰਿਆਂ ਨੂੰ ਇਹੋ ਯਤਨ ਕਰਨਾ ਚਾਹੀਦਾ।
ਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਵਿੰਦਰ ਸਿੰਘ ਇੱਥੇ ਡੇਰੇ ਤੇ ਆਪਾਂ ਛਬੀਲ ਲਾਈ ਆ। ਇੱਕ ਤੇ ਇਹਨਾਂ ਨਾਲਾ ਬਣਾਇਆ ਤੇ ਉਹ ਵੀ ਸਮਝ ਲਓ ਵੀ ਸਤਿਗੁਰਾਂ ਨੇ ਰਹਿਮਤ ਕੀਤੀ ਤੇ ਹੁਣ ਛਬੀਲ ਤੇ ਵੀ ਇੱਥੇ ਅਰਦਾਸ ਪਾਣੀ, ਅਰਦਾਸ ਬੇਨਤੀ ਕਰਕੇ ਤੇ ਆਰੰਭ ਹੋਈ ਆ। ਤੇ ਇਹ ਤੇ 84 ਦੇ ਸ਼ਹੀਦਾਂ ਨੂੰ ਤੇ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੇ ਚਰਨ ਪਰਸਾਂ ਨੂੰ ਸਿੱਖ ਜਗਤ ਜਿਹੜਾ ਵਾ ਉਹ ਛਬੀਲ ਲਾ ਕੇ ਤੇ ਗੁਰੂ ਸਾਹਿਬ ਨੂੰ ਸ਼ਹੀਦਾਂ ਦੇ 84 ਦੇ ਘੱਲੂਘਾਰੇ ਨੂੰ ਸਮਰਪਿਤ ਹੁੰਦੇ ਆ। ਬਲਵਿੰਦਰ ਸਿੰਘ ਹੁਣਾਂ ਦਾ, ਸਮੂਹ ਡੇਰੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।